ਸਾਲ 2016 ਦੀ ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਮਾਸਟਰਮਾਈਂਡ ਰਮਨਜੀਤ ਸਿੰਘ ਉਰਫ ਰੋਮੀ ਨੂੰ ਪੰਜਾਬ ਪੁਲਿਸ ਜਿਹੜੀ ਹੈ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿਖੇ ਲੈ ਕੇ ਪਹੁੰਚ ਚੁੱਕੀ ਹੈ। ਨਿਆਇਕ ਹਿਰਾਸਤ ਦੇ ਵਿੱਚ ਰੋਮੀ ਨੂੰ ਭੇਜ ਦਿੱਤਾ ਗਿਆ ਹੈ। ਤਾਂ ਰੋਮੀ ਦੇ ਵਕੀਲ ਜਿਹੜੇ ਨੇ ਉਹ ਸਾਡੇ ਨਾਲ ਨੇ, ਹਰੀਸ਼ ਅਹੂਜਾ, ਉਹਨਾਂ ਤੋਂ ਜਾਣਦੇ ਕਿ ਕਿਸ ਤਰ੍ਹਾਂ ਕੇਸ ਦੀ ਪੈਰਵਾਈ ਉਹ ਕਰ ਰਹੇ ਸੀਗੇ ਤਾਂ ਕੀ ਕੁਝ ਇਸ ਦੇ ਵਿੱਚ ਸ਼ਾਮਿਲ ਆਇਆ। ਅਹੂਜਾ ਸਾਹਿਬ, ਕੀ ਕੁਝ ਹੁਣ ਤੱਕ ਸਾਹਮਣੇ ਆਇਆ, ਪ੍ਰੂਫ ਕੀ ਕੁਝ ਕੀਤਾ ਪੁਲਿਸ ਨੇ?
ਇਨਵੈਸਟੀਗੇਸ਼ਨ ਏਜੰਸੀ ਦਾ ਕਹਿਣਾ ਹੈ ਕਿ ਰਮਨਜੀਤ ਰੋਮੀ ਨੇ ਕੁਝ ਬਾਹਰੋਂ ਫੰਡਿੰਗ ਕੀਤੀ ਹੈ ਕੁਝ ਲੋਕਾਂ ਨੂੰ ਨਾਭਾ ਜੇਲ੍ਹ ਤੋਂ ਭਜਾਉਣ ਵਾਸਤੇ। ਉਹਦਾ ਪਰ ਐਵੀਡੈਂਸ ਹਾਲੇ ਤੱਕ ਕੋਈ ਐਸਾ ਪੁਖਤਾ ਸਬੂਤ ਜਾਂ ਕੋਈ ਕਨਵਿੰਸਿੰਗ ਐਵੀਡੈਂਸ ਨਹੀਂ ਪੇਸ਼ ਕਰ ਸਕੇ ਕਿ ਫੰਡਿੰਗ ਕਿਸ ਤਰ੍ਹਾਂ ਕੀਤੀ ਹੈ ਜਾਂ ਬਾਹਰੋਂ ਪੈਸਾ ਕਿਵੇਂ ਆਇਆ, ਕਿਸ ਤਰ੍ਹਾਂ ਆਇਆ। ਅੱਜ ਇਹਨਾਂ ਨੇ ਕੋਰਟ 'ਚ ਪੇਸ਼ ਕੀਤਾ ਹੈ। ਕੋਰਟ 'ਚ ਪੇਸ਼ ਕੀਤਾ, ਜੁਡੀਸ਼ੀਅਲ ਰਿਮਾਂਡ ਜੱਜ ਸਾਹਿਬ ਨੇ ਫਰਮਾਇਆ ਕਿ ਜੁਡੀਸ਼ੀਅਲ ਕਸਟਡੀ 'ਚ ਉਹਨਾਂ ਨੂੰ ਭੇਜਿਆ ਗਿਆ, ਕੋਈ ਪੁਲਿਸ ਰਿਮਾਂਡ ਨਹੀਂ ਦਿੱਤਾ ਗਿਆ because of extradition treaty ਜੋ ਸੀਗੀ। ਇਹਨਾਂ ਨੇ ਐਫੀਡੇਵਿਟ ਫਾਈਲ ਕੀਤੇ ਸੀਗੇ ਉੱਥੇ ਹਾਂਗਕਾਂਗ ਦੇ ਵਿੱਚ ਵੀ ਅਸੀਂ ਪੁਲਿਸ ਰਿਮਾਂਡ ਨਹੀਂ ਲਵਾਂਗੇ। ਉਹ ਅਸੀਂ ਸਾਰੀਆਂ ਗੱਲਾਂ ਜੱਜ ਸਾਹਿਬ ਨੂੰ ਰੱਖੀਆਂ ਔਰ ਜੱਜ ਸਾਹਿਬ ਨੇ ਜੁਡੀਸ਼ੀਅਲ ਰਿਮਾਂਡ ਜਿਹੜਾ ਹੈ 6/9 ਤੱਕ ਇਹਨਾਂ ਨੂੰ ਸੈਂਟਰਲ ਜੇਲ੍ਹ, ਨਿਊ ਜੇਲ੍ਹ ਨਾਭਾ ਦੇ ਵਿੱਚ ਭੇਜਿਆ।
ਕਦੋਂ ਤੋਂ ਤੁਸੀਂ ਪੈਰਵਾਈ ਕਰ ਰਹੇ ਹੋ ਇਸ ਕੇਸ ਦੀ? ਕਿਉਂਕਿ ਕਾਫੀ ਵੱਡਾ ਮਾਮਲਾ ਸੀਗਾ, ਜਦੋਂ ਜੇਲ੍ਹ ਬ੍ਰੇਕ ਹੁੰਦੀ ਹੈ ਸੁਰੱਖਿਆ ਦੇ ਉੱਪਰ ਵੀ ਕਾਫੀ ਵੱਡੇ ਸਵਾਲ ਖੜੇ ਹੁੰਦੇ ਨੇ। ਪੁਲਿਸ ਵੱਲੋਂ ਜਿਹੜਾ ਕਿਹਾ ਗਿਆ ਸੀਗਾ ਕਿ ਇਹਨੇ ਜੇਲ੍ਹ ਦੇ ਵਿੱਚ ਸਾਜ਼ਿਸ਼ ਕੀਤੀ ਸੀਗੀ ਪੂਰੀ ਜੇਲ੍ਹ ਬ੍ਰੇਕ ਕਾਂਡ ਦੀ।
ਜੀ ਦੇਖੋ, ਇਹ 27/11/2016 ਦਾ ਅਕਰੈਂਸ ਹੈ ਔਰ 27/11/2016 ਤੋਂ ਬਾਅਦ ਅੱਜ 2024 ਹੋ ਗਿਆ। ਜਿਹੜੇ ਕੁਛ I think so far I remember ਕਿ 31 ਅਕਿਊਜ਼ਡ ਨੇ ਟ੍ਰਾਇਲ ਫੇਸ ਕੀਤਾ ਸੀਗਾ, 30 ਅਕਿਊਜ਼ਡ ਨੇ, ਜਿਨ੍ਹਾਂ ਚੋਂ 6 ਅਕਿਊਜ਼ਡ ਦੀ ਐਕਿਊਟਲ ਹੋਈ ਸੀ, ਬਾਕੀਆਂ ਨੂੰ ਕਨਵਿਕਸ਼ਨ ਹੋਈ ਸੀ, ਕਿਸੇ ਨੂੰ 10 ਸਾਲ ਜਾਂ ਕਿਸੇ ਨੂੰ 5 ਸਾਲ, ਇਸ ਤਰ੍ਹਾਂ ਕਨਵਿਕਸ਼ਨ ਹੋਈ ਸੀ। ਉਹ ਟ੍ਰਾਇਲ ਦੇ ਵਿੱਚ ਐਵੀਡੈਂਸ ਜਿਹੜਾ ਹੈ ਰੋਮੀ ਦੇ ਖਿਲਾਫ ਕੀ ਆਇਆ, ਉਹ ਕੋਈ ਐਸਾ ਕਨਵਿੰਸਿੰਗ ਐਵੀਡੈਂਸ ਨਹੀਂ ਸੀਗਾ। ਅੱਜ ਇਹਨੂੰ ਲੈ ਕੇ ਆਏ ਨੇ, ਐਕਸਟ੍ਰੈਡਿਟ ਕਰਵਾਇਆ ਉੱਥੋਂ ਦੀ ਔਰ ਹੁਣ ਅੱਗੇ ਡਿਪੈਂਡ ਕਰਦਾ ਕਿ ਪ੍ਰੋਸੀਕਿਊਸ਼ਨ ਏਜੰਸੀ ਕੀ ਐਵੀਡੈਂਸ ਲੈ ਕੇ ਆਉਂਦੀ ਹੈ।
ਤੇ ਜਿਸ ਤਰ੍ਹਾਂ ਪਟੀਸ਼ਨ ਵੀ ਦਾਇਰ ਕੀਤੀ ਸੀਗੀ ਇੱਕ ਰੋਮੀ ਵੱਲੋਂ, ਉਸ ਦਾ ਕੀ ਬਣਿਆ ਸੀਗਾ, ਕਦੋਂ ਦਾਇਰ ਕੀਤੀ ਗਈ ਸੀਗੀ?
2018 ਦੇ ਵਿੱਚ ਹਾਂਗਕਾਂਗ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਸੀ ਕਿ ਮੈਂ ਐਕਸਟ੍ਰੈਡਾਈਟ ਨਾ ਕਰਿਆ ਜਾਵੇ, ਮੈਨੂੰ ਇੰਡੀਆ ਨਾ ਭੇਜਿਆ ਜਾਵੇ ਔਰ ਸਾਰਾ ਇਹ ਜਿਹੜੇ ਐਲੀਗੇਸ਼ਨਸ ਹਨ ਸਾਰੇ ਫਾਲਸ ਹੈ। ਉਹ 2022 ਚ ਰੋਮੀ ਦੇ ਖਿਲਾਫ ਹੋ ਗਈ ਸੀ, 2018 ਚ। ਉਹ 2000 ਉਸ ਤੋਂ ਬਾਅਦ ਉਹ ਰੋਮੀ ਨੇ ਹਾਈ ਕੋਰਟ ਆਪਣੀ ਅਪੀਲ ਕਰਤੀ ਸੀ ਉਸ ਪਟੀਸ਼ਨ ਦੀ ਜੀ। ਬਟ ਲੇਟਰ ਔਨ ਰੋਮੀ ਨੇ ਫਿਰ ਉਹ ਵਿਡਰੋ ਕੀਤੀ ਆਪਣੀ ਹੁਣ ਆ ਕੇ ਕਿ ਠੀਕ ਹੈ, I am ready to face the trial, ਕਿ ਮੈਂ ਇੰਡੀਆ ਜਾਣ ਨੂੰ ਤਿਆਰ ਹਾਂ, ਮੈਨੂੰ ਟ੍ਰਾਇਲ ਫੇਸ ਕਰਨ ਨੂੰ ਤਿਆਰ ਹਾਂ, ਪਰ ਮੇਰੇ ਨਾਲ ਕੋਅਰਸਿਵ ਮੈਥਡਸ ਕੋਈ ਇਸ ਤਰ੍ਹਾਂ ਦਾ ਕੋਈ ਟੌਰਚਰ ਨਾ ਕੀਤਾ ਜਾਵੇ ਔਰ ਮੈਂ ਆ ਕੇ ਇੱਥੇ ਫੇਸ ਕਰਦਾ ਟ੍ਰਾਇਲ ਨੂੰ।
ਰੋਮੀ ਦੇ ਨਾਲ ਨਾਲ ਕਿਹੜੇ ਅਕਿਊਜ਼ਡ ਨੇ ਜਿਨ੍ਹਾਂ ਦਾ ਤੁਸੀਂ ਪੈਰਵਾਈ ਕਰ ਰਹੇ ਹੋ ਕੇਸ ਦੀ, ਕਿਹੜੇ ਕਿਹੜੇ ਸੀਗੇ ਉਸ ਮਾਮਲੇ ਦੇ ਵਿੱਚ?
2016 ਤੋਂ ਮੇਰੇ ਕੋਲ ਤਿੰਨ ਅਕਿਊਜ਼ ਸੀ ਉਸ ਕੇਸ ਦੇ ਵਿੱਚ।
ਉਹਦੇ 'ਚ ਤਜਿੰਦਰ ਸ਼ਰਮਾ, ਸੁਖਵਿੰਦਰ ਸਿੰਘ, ਸੁਖਚੈਨ ਸਿੰਘ ਸੌਰੀ, ਔਰ ਇੱਕ ਉਹਦੇ 'ਚ ਅਮਨ ਤੋਟੀਆ ਸੀ।
ਤੇ ਹੁਣ ਅੱਗੇ ਦੀ ਪੈਰਵਾਈ ਕਿਸ ਤਰ੍ਹਾਂ ਦੀ ਰਹੇਗੀ? ਜਿਸ ਤਰ੍ਹਾਂ ਹੁਣ ਨਵੀਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਨਾਭਾ ਦੀ, ਪਹਿਲਾਂ ਨਾਭਾ ਦੇ ਵਿੱਚ ਹੀ ਜੇਲ੍ਹ ਬ੍ਰੇਕ ਕਾਂਡ ਹੁੰਦਾ ਤੇ ਹੁਣ ਅੱਗੇ ਪੁੱਛਗਿੱਛ ਵੀ ਪੁਲਿਸ ਕਰੇਗੀ, ਰਿਮਾਂਡ ਲੈਣ ਦੀ ਕੋਸ਼ਿਸ਼ ਵੀ ਕਰੇਗੀ, ਤੁਸੀਂ ਕਿਸ ਤਰ੍ਹਾਂ ਪੈਰਵਾਈ ਕਰੋਗੇ?
ਦੇਖੋ, ਰਿਮਾਂਡ ਨਹੀਂ ਲੈ ਸਕਦੇ। ਜੇ ਰਿਮਾਂਡ ਲੈਣ ਦੀ ਕੋਸ਼ਿਸ਼ ਕਰਨਗੇ ਤਾਂ ਅਸੀਂ ਉਸ ਨੂੰ ਪੂਰਾ ਹੀ ਉਸ ਨੂੰ ਉਹਦਾ ਵਿਰੋਧ ਕਰਾਂਗੇ, ਕਿਉਂਕਿ ਇਹ ਜੋ ਟ੍ਰੀਟੀ ਸੀਗੀ, it is between the two countries, Hong Kong and India. So ਇਹਨਾਂ ਨੇ ਉੱਥੇ ਪੂਰਾ ਐਫੀਡੇਵਿਟ ਫਾਈਲ ਕੀਤੇ ਹੈ, ਹਾਈ ਕੋਰਟ ਵੀ ਐਫੀਡੇਵਿਟ ਫਾਈਲ ਕੀਤੇ ਹੈ ਕਿ ਅਸੀਂ ਠੀਕ ਹੈ ਰਿਮਾਂਡ ਨਹੀਂ ਲਵਾਂਗੇ। ਜੇ ਲੈਣ ਦੀ ਕੋਸ਼ਿਸ਼ ਕਰਨਗੇ, ਅਸੀਂ ਪੂਰਾ ਉਸ ਨੂੰ ਉਹਦਾ ਵਿਰੋਧ ਕਰਾਂਗੇ।
ਇੱਕ ਪਾਸਪੋਰਟ ਦੀ ਗੱਲ ਵੀ ਸਾਹਮਣੇ ਆਈ ਸੀਗੀ ਕਿ ਪਾਸਪੋਰਟ ਜਿਹੜਾ ਕਿਸ ਤਰ੍ਹਾਂ ਰੋਮੀ ਦੇ ਕੋਲ ਪਹੁੰਚਦਾ ਹੈ ਜਾਂ ਕਿਸ ਤਰ੍ਹਾਂ ਫੇਕ ਪਾਸਪੋਰਟ ਬਣਾ ਕੇ ਉਹ ਵਿਦੇਸ਼ ਜਾਂਦਾ, ਉਹ ਵੀ ਗੱਲ ਸਾਹਮਣੇ ਆਈ ਸੀਗੀ, ਉਸ ਦੇ ਉੱਪਰ ਵੀ ਕੋਈ ਚੈਲੰਜ ਹੋਇਆ ਸੀਗਾ?
ਦੇਖੋ, ਇਹ ਜਿਹੜੀ ਸਾਰੀ ਪਾਸਪੋਰਟ ਵਾਲੀ ਸਟੋਰੀ ਹੈ, ਸਭ ਫੇਕ ਹੈ, ਕੋਈ ਝੂਠ ਹੈ, ਕੋਈ ਐਸੀ ਗੱਲ ਨਹੀਂ ਸੀਗੀ। ਪਾਸਪੋਰਟ ਜੈਨੂਇਨ ਸੀਗਾ, ਕੋਈ ਉਹਨੇ ਫੇਕ ਪਾਸਪੋਰਟ ਨਹੀਂ ਬਣਾਇਆ ਹੈ।
ਕੀ ਕੁਝ ਜਿਹੜੀ ਪੁਲਿਸ ਵੱਲੋਂ ਜਾਂ ਫਿਰ ਪੰਜਾਬ ਸਰਕਾਰ ਵੱਲੋਂ ਅਪੀਲ ਜਿਹੜੀ ਦਾਇਰ ਕੀਤੀ ਗਈ ਸੀ ਕਿ ਪਾਸਪੋਰਟ ਨੂੰ ਲੈ ਕੇ ਵੀ ਕੋਰਟ ਦੇ ਵਿੱਚ ਜਦੋਂ ਆਈ ਸੀਗੀ ਤੇ ਕੀ ਕੁਝ ਉਹਨਾਂ ਵੱਲੋਂ ਕਿਹਾ ਗਿਆ ਸੀਗਾ, ਤੁਹਾਡੇ ਵੱਲੋਂ ਕੀ ਦਲੀਲ ਰੱਖੀ ਗਈ ਸੀਗੀ ਫਿਰ ਅੱਗੇ?
ਅਸੀਂ ਕਿਹਾ ਸੀ ਵੀ ਕੋਈ ਇਸੇ ਤਰ੍ਹਾਂ ਦੀ ਕੋਈ ਫੋਰਜਰੀ ਨਹੀਂ ਹੋਈ ਹੈ। ਇਹਨਾਂ ਦਾ ਕਹਿਣਾ ਸੀ ਕਿ ਫੋਰਜਰੀ ਹੋਈ ਹੈ। ਸੋ ਇਹ ਹੁਣ ਡਿਪੈਂਡ ਕਰਦਾ ਕਿ ਕੀ ਲੈ ਕੇ ਟ੍ਰਾਇਲ ਚ ਆਉਂਦੇ ਨੇ, ਪਰ ਕੋਈ ਫੋਰਜਰੀ ਨਹੀਂ ਹੋਈ ਸੀਗੀ।
ਤੇ ਬਿਲਕੁਲ ਰੋਮੀ ਜਿਹੜਾ ਹੈ ਹੁਣ ਨਵੀਂ ਜ਼ਿਲ੍ਹਾ ਨਾਭਾ ਜੇਲ੍ਹ ਦੇ ਵਿੱਚ ਲਿਆਂਦਾ ਗਿਆ ਹੈ। ਤਾਂ ਨਾਭਾ ਜੇਲ੍ਹ ਬ੍ਰੇਕ ਕਾਂਡ ਦਾ ਮਾਸਟਰਮਾਈਂਡ ਜਿਹੜਾ ਰੋਮੀ ਸੀਗਾ, ਉਸ ਨੂੰ ਹੁਣ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿਖੇ ਭੇਜ ਦਿੱਤਾ ਗਿਆ ਹੈ, ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ ਹੈ। ਅੱਗੇ ਪੁਲਿਸ ਹੁਣ ਕਿਸ ਤਰ੍ਹਾਂ ਰਿਮਾਂਡ ਰੋਮੀ ਦਾ ਲੈਂਦੀ ਹੈ, ਲੇਕਿਨ ਉਹ ਦੇਖਣ ਵਾਲਾ ਹੋਵੇਗਾ। ਲੇਕਿਨ ਇਹ ਰੋਮੀ ਦਾ ਵਕੀਲ ਸੀਗੇ, ਐਡਵੋਕੇਟ ਸੀਗੇ ਹਰੀਸ਼ ਅਹੂਜਾ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਨਿਆਂਇਕ ਹਿਰਾਸਤ ਦੇ ਵਿੱਚ ਰੋਮੀ ਨੂੰ ਭੇਜਿਆ ਗਿਆ ਹੈ, ਜੇਕਰ ਪੁਲਿਸ ਉਸ ਦਾ ਰਿਮਾਂਡ ਲੈਣ ਦੀ ਕੋਸ਼ਿਸ਼ ਕਰੇਗੀ ਤਾਂ ਅਸੀਂ ਉਸ ਨੂੰ ਚੈਲੰਜ ਵੀ ਕਰਾਂਗੇ ਕੋਰਟ ਦੇ ਵਿੱਚ। ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਕੋਲ ਕੋਈ ਅਜਿਹਾ ਠੋਸ ਸਬੂਤ ਨਹੀਂ ਹੈਗਾ ਕਿ ਰੋਮੀ ਨੇ ਜਿਹੜੀ ਹੈ ਪੂਰੀ ਇਹ ਜੇਲ੍ਹ ਬ੍ਰੇਕ ਕੀਤੀ ਸੀਗੀ ਜਾਂ ਫਿਰ ਉਹ ਮਾਸਟਰਮਾਈਂਡ ਹੈਗਾ ਜਾਂ ਫਿਰ ਉਸਨੇ ਫੰਡਿੰਗ ਜਿਹੜੀ ਹੈ ਵਿਦੇਸ਼ ਦੇ ਵਿੱਚ ਬਹਿ ਕੇ ਉਹਨਾਂ 16 ਇਹ ਕੈਟਾਗਰੀ ਦੇ ਗੈਂਗਸਟਰਾਂ ਨੂੰ ਨਾਭਾ ਜੇਲ੍ਹ ਬ੍ਰੇਕ ਕਾਂਡ ਕਰਨ ਦੇ ਵਿੱਚ ਕੀਤੀ ਸੀਗੀ। ਤੇ ਲੇਕਿਨ ਜੇਕਰ ਹੁਣ ਪੁਲਿਸ ਦੀ ਗੱਲ ਕਰੀਏ ਤਾਂ ਪੁਲਿਸ ਦਾ ਤਾਂ ਇਹੀ ਸ਼ੁਰੂ ਤੋਂ ਕਹਿਣਾ ਹੈ ਕਿ 2016 ਦੇ ਵਿੱਚ 27 ਨਵੰਬਰ 2016 ਨੂੰ ਜਿਹੜੀ ਹੈ ਨਾਭਾ ਦੀ ਹਾਈ ਸਿਕਿਉਰਿਟੀ ਜੇਲ੍ਹ ਜਿਹੜੀ ਹੈ ਬ੍ਰੇਕ ਹੁੰਦੀ ਹੈ, ਜਿਸ ਦੇ ਵਿੱਚੋਂ ਕਸ਼ਮੀਰ ਦਲਵੱਟੀ ਜਿਹੜਾ ਹਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ, ਉਹ ਫਰਾਰ ਹੁੰਦਾ, ਉਹ ਪਾਕਿਸਤਾਨ ਦੇ ਵਿੱਚ ਦੱਸਿਆ ਜਾ ਰਿਹਾ ਕਿ ਪਾਕਿਸਤਾਨ ਭੱਜਿਆ ਹੋਇਆ, ਉਸ ਨੂੰ ਵੀ ਹਜੇ ਪੁਲਿਸ ਜਿਹੜੀ ਹੈ ਕਿਸ ਤਰ੍ਹਾਂ ਭਾਰਤ ਲੈ ਕੇ ਪਹੁੰਚੇਗੀ ਉਹ ਵੀ ਦੇਖਣ ਵਾਲਾ ਹੋਵੇਗਾ। ਲੇਕਿਨ ਹੁਣ ਜਿਹੜਾ ਗੈਂਗਸਟਰ ਪੂਰੀ ਸਾਜ਼ਿਸ਼ਕਰਤਾ ਸੀਗਾ, ਮਾਸਟਰਮਾਈਂਡ ਸੀਗਾ ਰਮਨਜੀਤ ਸਿੰਘ ਉਰਫ ਰੋਮੀ, ਉਸ ਨੂੰ ਭਾਰਤ ਲਿਆਂਦਾ ਗਿਆ, ਭਾਰਤ ਤੋਂ ਪੰਜਾਬ ਲਿਆਂਦਾ ਗਿਆ, ਉਸ ਨੂੰ ਹਾਂਗਕਾਂਗ ਤੋਂ ਜਿਹੜਾ ਪੁਲਿਸ ਜਿਹੜੀ ਹੈ ਉਹ ਪਟਿਆਲਾ ਲੈ ਕੇ ਪਹੁੰਚੀ ਹੈ। ਤਾਂ ਰੋਮੀ ਨੂੰ ਜਿਹੜਾ ਜੇਲ੍ਹ ਵਿਖੇ ਭੇਜ ਦਿੱਤਾ ਗਿਆ, ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਅੱਗੇ ਪੁਲਿਸ ਕਿਸ ਤਰ੍ਹਾਂ ਰਿਮਾਂਡ ਹਾਸਲ ਕਰਦੀ ਹੈ ਰੋਮੀ ਦਾ ਜਾਂ ਅੱਗੇ ਕੀ ਕੁਝ ਖੁਲਾਸੇ ਇਸ ਮਾਮਲੇ ਦੇ ਵਿੱਚ ਹੁੰਦੇ ਨੇ, ਉਹ ਦੇਖਣ ਵਾਲੇ ਹੋਣਗੇ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।